ਪੰਥਕ ਹਲਕਾ ਆ ਤੇ ਬੀਜੇਪੀ ਦੀ ਕੀ ਤਿਆਰੀ ਆ? ਇੱਕ ਪਾਸੇ ਇਹ ਵੀ ਚਰਚਾ ਹੁੰਦੀ ਆ ਵੀ ਪੰਥਕ ਹਲਕਾ ਵਾ, ਬੀਜੇਪੀ ਦੇ ਇੱਥੇ ਪੈਰ ਨਹੀਂ ਲੱਗ ਸਕਦੇ, ਲੱਗ ਚੁੱਕੇ ਨੇ ਪੈਰ।
ਕਰਤਾਰਪੁਰ ਸਾਹਿਬ ਦਾ ਕੋਰੀਡੋਰ ਖੁੱਲ੍ਹਣਾ ਸਾਡੀ ਸਿੱਖ ਕੌਮ ਵਾਸਤੇ ਬੜੀ ਮਾਣ ਵਾਲੀ ਗੱਲ। ਲੰਗਰਾਂ ਤੋਂ ਜੀਐਸਟੀ ਖਤਮ ਕਰਨਾ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰਕਾਸ਼ ਪੁਰਬ ਲਾਲ ਕਿਲ੍ਹੇ ਤੇ ਮਨਾ ਕੇ, ਛੋਟੇ ਸਾਹਿਬਜ਼ਾਦਿਆਂ ਦਾ ਵੀਰ ਬਾਲ ਦਿਵਸ ਮਨਾ ਕੇ ਪੂਰੇ ਭਾਰਤ ਦੇ ਵੱਖ-ਵੱਖ ਸੂਬਿਆਂ 'ਚ ਸਿਲੇਬਸ ਜਾਰੀ ਕਰਨਾ।
ਹੂੰ
ਅੱਜ ਜਿਹੜੇ ਸਾਡੇ ਤਰਨ ਤਾਰਨ ਦੇ ਹਾਲਾਤ ਹੈ, ਲੋਕ ਮਹਿਸੂਸ ਕਰਦੇ ਕਿ ਇਹੋ ਜਿਹੇ ਹਾਲਾਤ ਪਹਿਲਾਂ ਯੂਪੀ ਵਰਗੇ ਸੂਬਿਆਂ 'ਚ ਹੁੰਦੇ ਸੀ। ਅੱਜ ਉੱਥੇ ਜੇ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਦਾ ਮੌਕਾ ਦਿੱਤਾ ਤਾਂ ਉੱਥੋਂ ਠੰਡੀਆਂ ਹਵਾਵਾਂ ਆ ਰਹੀਆਂ ਨੇ। ਸਾਡਾ ਜਿਹੜਾ ਪੰਜਾਬ ਆ, ਉਹ ਰੰਗਲੇ ਪੰਜਾਬ ਦੇ ਨਾਲ ਜਾਣਿਆ ਜਾਂਦਾ ਹੈ। ਅੱਜ ਤੁਸੀਂ ਹਾਲਾਤ ਦੇਖ ਲਓ। ਮੈਂ ਤਾਂ ਇੱਕ ਗੱਲ ਬੜੀ ਜ਼ੋਰ ਦੇ ਕੇ ਕਹਿੰਦਾ ਕਿ ਇੱਕ ਵਾਰੀ ਦਾਅ ਸਾਰਿਆਂ ਦਾ ਹੀ ਲੱਗ ਜਾਂਦਾ ਹੈ, ਪਰ ਭਾਰਤੀ ਜਨਤਾ ਪਾਰਟੀ ਕਦੀ ਦਾਅ ਲਾਉਣ ਵਾਲੀ ਰਾਜਨੀਤੀ ਨਹੀਂ ਕਰਦੀ। ਅਸੀਂ ਪੰਜ ਸਾਲ ਤੋਂ ਬਾਅਦ ਅਗਲੇ ਪੰਜ ਸਾਲ ਉਹਨੂੰ ਵੋਟ ਪਾਉਂਦੇ ਜਿਹਨੇ ਪਹਿਲੇ ਪੰਜ ਸਾਲ ਕੁਝ ਕੀਤਾ ਹੋਵੇ। ਯੂਪੀ ਦੇਖ ਲਓ, ਛੱਤੀਸਗੜ੍ਹ ਦੇਖ ਲਓ, ਮੱਧ ਪ੍ਰਦੇਸ਼ ਦੇਖ ਲਓ, ਜਿੱਥੇ ਲੋਕਾਂ ਨੇ ਇੱਕ ਵਾਰੀ ਮੌਕਾ ਦਿੱਤਾ, ਉੱਥੇ ਲਗਾਤਾਰ ਲੋਕ ਜਿਹੜਾ ਚੋਣ ਨਿਸ਼ਾਨ ਕਮਲ ਦੇ ਫੁੱਲ ਤੇ ਵੋਟ ਪਾ। ਭਾਰਤੀ ਜਨਤਾ ਪਾਰਟੀ ਇੱਕ ਸੌ ਸਤਾਰਾਂ ਸੀਟਾਂ ਦੀ ਤਿਆਰੀ ਦੇ ਵਿੱਚ, ਕਿਉਂਕਿ ਲੋਕ ਜਿਹੜਾ ਭਵਿੱਖ ਆ ਉਹ ਭਾਰਤੀ ਜਨਤਾ ਪਾਰਟੀ 'ਚ ਦੇਖ ਰਹੇ।
ਤਰਨਤਾਰਨ ਜ਼ਿਮਣੀ ਚੋਣ ਦਾ ਅਖਾੜਾ ਪੂਰੀ ਤਰ੍ਹਾਂ ਇਸ ਵਕਤ ਭਖ ਚੁੱਕਿਆ ਹੈ। ਪੰਥਕ ਹਲਕਾ ਆ ਤੇ ਬੀਜੇਪੀ ਦੀ ਕੀ ਤਿਆਰੀ ਆ? ਹਰਜੀਤ ਸਿੰਘ ਸੰਧੂ ਮੇਰੇ ਨਾਲ ਨੇ, ਚੋਣ ਲੜ ਰਹੇ ਨੇ ਚੋਣ ਮੈਦਾਨ ਦੇ ਵਿੱਚ, ਬੜੇ ਚਿਰ ਤੋਂ ਅਗਰੈਸਿਵ ਨੇ ਇਹ, ਸਿੱਖ ਚਿਹਰਾ ਆ। ਕੀ ਬੀਜੇਪੀ ਨੇ ਪੰਥਕ ਹਲਕੇ ਦੇ ਵਿੱਚ ਸਿੱਖ ਚਿਹਰੇ ਨੂੰ ਐਲਾਨ ਕੇ ਪੰਥਕ ਪੱਤਾ ਖੇਡਣ ਦੀ ਕੋਸ਼ਿਸ਼ ਕੀਤੀ ਹੈ? ਹਰਜੀਤ ਸਿੰਘ ਸੰਧੂ ਨਾਲ ਨੇ। ਸੰਧੂ ਸਾਹਿਬ, ਬਹੁਤ ਬਹੁਤ ਧੰਨਵਾਦ ਸਮਾਂ ਦਿੱਤਾ ਤੁਸੀਂ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਕਿਵੇਂ ਚੱਲ ਰਹੀ ਹੈ ਕੈਂਪੇਨ ਤੇ ਕੀ ਮਾਹੌਲ ਹੈ?
ਮੇਰਾ ਵਾਹਿਗੁਰੂ ਦੀ ਚੜ੍ਹਦੀ ਕਲਾ ਹੈ।
ਹੂੰ
ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਵਰਕਰ ਬੂਥ ਬੂਥ ਤੇ ਪੂਰਾ ਡਟ ਕੇ ਲੜਾਈ ਦੇਣ ਨੂੰ ਤਿਆਰ ਹੈ।
ਇੱਕ ਪਾਸੇ ਇਹ ਵੀ ਚਰਚਾ ਹੁੰਦੀ ਹੈ ਵੀ ਪੰਥਕ ਹਲਕਾ ਵਾ, ਬੀਜੇਪੀ ਦੇ ਇੱਥੇ ਪੈਰ ਨਹੀਂ ਲੱਗ ਸਕਦੇ, ਲੱਗ ਚੁੱਕੇ ਨੇ ਪੈਰ।
ਦੇਖੋ, ਜੇ ਪੰਥਕ ਏਜੰਡੇ ਦੀ ਗੱਲ ਕਰਦੇ ਹੋ ਤਾਂ ਮਾਨਯੋਗ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਜੋ ਸਿੱਖ ਪੰਥ ਦੇ ਲਈ ਪਿਛਲੇ ਸਮੇਂ ਦੇ ਵਿੱਚ ਕੀਤਾ, ਇੱਕ ਇਤਿਹਾਸਕ ਹੈ।
ਹੂੰ
ਕਰਤਾਰਪੁਰ ਸਾਹਿਬ ਦਾ ਕੋਰੀਡੋਰ ਖੁੱਲ੍ਹਣਾ ਸਾਡੀ ਸਿੱਖ ਕੌਮ ਵਾਸਤੇ ਬੜੀ ਮਾਣ ਵਾਲੀ ਗੱਲ।
ਜੀ
ਲੰਗਰਾਂ ਤੋਂ ਜੀਐਸਟੀ ਖਤਮ ਕਰਨਾ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰਕਾਸ਼ ਪੁਰਬ ਲਾਲ ਕਿਲ੍ਹੇ ਤੇ ਮਨਾ ਕੇ, ਛੋਟੇ ਸਾਹਿਬਜ਼ਾਦਿਆਂ ਦਾ ਵੀਰ ਬਾਲ ਦਿਵਸ ਮਨਾ ਕੇ ਪੂਰੇ ਭਾਰਤ ਦੇ ਵੱਖ-ਵੱਖ ਸੂਬਿਆਂ 'ਚ ਸਿਲੇਬਸ ਜਾਰੀ ਕਰ ਦਿੱਤੇ।
ਹੂੰ ਹੂੰ ਹੂੰ
ਅੱਜ ਜਗਦੀਸ਼ ਟਾਈਟਲਰ ਵਰਗਿਆਂ ਨੂੰ ਜੇ ਸਜ਼ਾਵਾਂ ਦਿੱਤੀਆਂ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ।
ਪਰ ਸੰਧੂ ਸਾਹਿਬ, ਦੂਸਰੇ ਪਾਸੇ ਇਹ ਵੀ ਚਰਚਾ ਹੁੰਦੀ ਹੈ ਵੀ ਇਹੀ ਬੀਜੇਪੀ ਹੈ ਜਿਹੜੇ ਪੰਜਾਬ ਦੇ ਨੌਜਵਾਨਾਂ ਨੂੰ ਐਨਐਸਏ ਲਾ ਕੇ ਡਿਬਰੂਗੜ੍ਹ ਸੁੱਟਦੀ ਹੈ।
ਵੇਖੋ, ਜਿੱਥੇ ਸੰਵਿਧਾਨਿਕ ਮੁੱਦਿਆਂ ਦੀ ਗੱਲ ਹੈ ਜੀ, ਇਹ ਹਮੇਸ਼ਾ ਹੀ ਵਿਰੋਧੀ ਪਾਰਟੀਆਂ ਵੱਲੋਂ ਜਿਹੜੀਆਂ ਉਹ ਆਲੋਚਨਾਵਾਂ ਕੀਤੀਆਂ ਜਾਂਦੀਆਂ ਨੇ।
ਹੂੰ
ਤਾਂ ਮੈਂ ਮਹਿਸੂਸ ਕਰਦਾ ਕਿ ਭਾਰਤੀ ਜਨਤਾ ਪਾਰਟੀ ਬਹੁਤੀਆਂ ਆਲੋਚਨਾਵਾਂ 'ਚ ਨਹੀਂ ਪੈਂਦੀ, ਉਹ ਕੰਮ ਕਰਕੇ ਦਿਖਾਉਂਦੀ ਹੈ।
ਹੂੰ
ਅੱਜ ਜਿਹੜੇ ਸਾਡੇ ਤਰਨ ਤਾਰਨ ਦੇ ਹਾਲਾਤ ਹੈ, ਲੋਕ ਮਹਿਸੂਸ ਕਰਦੇ ਕਿ ਇਹੋ ਜਿਹੇ ਹਾਲਾਤ ਪਹਿਲਾਂ ਯੂਪੀ ਵਰਗੇ ਸੂਬਿਆਂ 'ਚ ਹੁੰਦੇ ਸੀ।
ਅੱਜ ਉੱਥੇ ਜੇ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਦਾ ਮੌਕਾ ਦਿੱਤਾ ਤਾਂ ਉੱਥੋਂ ਠੰਡੀਆਂ ਹਵਾਵਾਂ ਆ ਰਹੀਆਂ ਨੇ। ਸਾਡਾ ਜਿਹੜਾ ਪੰਜਾਬ ਆ, ਉਹ ਰੰਗਲੇ ਪੰਜਾਬ ਦੇ ਨਾਲ ਜਾਣਿਆ ਜਾਂਦਾ ਹੈ। ਅੱਜ ਤੁਸੀਂ ਹਾਲਾਤ ਦੇਖ ਲਓ, ਕੋਈ ਇੱਕ ਦਿਨ ਇਦਾਂ ਦਾ ਨਹੀਂ ਜੀ ਇੱਥੇ ਜਿਸ ਦਿਨ ਕੋਈ ਕਤਲ ਗਾਰਤ ਨਾ ਹੋਵੇ। ਕੋਈ ਇੱਕ ਦਿਨ ਇਦਾਂ ਦਾ ਨਹੀਂ ਕਿ ਕਿਸੇ ਗੈਂਗਸਟਰ ਵੱਲੋਂ ਛੋਟੇ ਤੋਂ ਛੋਟੇ ਦੁਕਾਨਦਾਰ ਤੱਕ ਫਿਰੌਤੀਆਂ ਮੰਗੀਆਂ ਜਾ ਰਹੀਆਂ ਜੀ। ਨਸ਼ੇ ਦੀ ਭਰਮਾਰ ਹੈ ਜੀ। ਲੋਕ ਜਿਹੜਾ ਤਰਨ ਤਾਰਨ ਦੇ ਜਿਹੜੇ ਲੋਕ ਆ, ਬੜਾ ਸਹਿਮ ਦਾ ਮਾਹੌਲ ਜੀ ਚੁੱਕੇ ਨੇ। ਤੁਸੀਂ ਕਿਤੇ ਤਰਨ ਤਾਰਨ ਸ਼ਹਿਰ ਦੇ ਵਿੱਚ ਆਮ ਲੋਕਾਂ ਦੇ ਕੋਲ ਜਾ ਕੇ ਦੇਖਿਓ, ਬੜੇ ਸਹਿਮੇ ਸਹਿਮੇ ਮਹਿਸੂਸ ਕਰਦੇ ਨੇ। ਛੇ ਵਜੇ ਤੋਂ ਬਾਅਦ ਆਪਣੇ ਪਰਿਵਾਰਾਂ ਦੇ ਨਾਲ ਬਾਹਰ ਨਹੀਂ ਜਾ ਸਕਦੇ। ਤੇ ਲੋਕ ਮਹਿਸੂਸ ਕਰਦੇ ਆ ਕਿ ਅੱਜ ਯੂਪੀ ਵਰਗੇ ਸੂਬੇ ਪੰਜਾਬ ਨਾਲੋਂ ਅੱਠ ਅੱਠ ਗੁਣਾ ਵੱਡੇ ਆ, ਜੇ ਉੱਥੇ ਭਾਰਤੀ ਜਨਤਾ ਪਾਰਟੀ ਕੰਟਰੋਲ ਕਰ ਸਕਦੀ ਆ ਤੇ ਲੋਕ ਜਿਹੜਾ ਹੁਣ ਭਾਰਤੀ ਜਨਤਾ ਪਾਰਟੀ ਦੇ ਹਿੱਤ ਦੇ ਵਿੱਚ ਹੈ।
ਪਰ ਇਹ ਵੀ ਚਰਚਾ ਹੋ ਰਹੀ ਹੈ ਨਾ ਸੰਧੂ ਸਾਹਿਬ ਵੀ ਜਿਹੜੇ ਇਹ ਗੈਂਗਸਟਰ, ਇਹ ਕੋਈ ਗੈਂਗਸਟਰ ਪੰਜਾਬ 'ਚ ਤਾਂ ਬੈਠੇ ਹੈ ਨਹੀਂਗੇ, ਇਹ ਗੈਂਗਸਟਰ ਕੰਟਰੋਲ ਕਰਦੇ ਆ ਵਿਦੇਸ਼ ਦੇ ਵਿੱਚ ਬੈਠ ਕੇ। ਵਿਦੇਸ਼ ਮੰਤਰਾਲਾ ਵੀ ਤਾਂ ਫਿਰ ਕੋਈ ਕੁਛ ਨਾ ਕੁਛ ਕਰ ਸਕਦਾ, ਕਿਉਂਕਿ ਕੰਪਲੇਂਟਾਂ ਬਹੁਤ ਗਈਆਂ ਨੇ।
ਵੇਖੋ ਜੀ, ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੇ ਨੇੜਿਓਂ ਹੋ ਕੇ ਤੁਸੀਂ ਪਿਛਲੇ ਸਮੇਂ ਦੇ ਵਿੱਚ ਵੇਖਿਓ, ਜਿੱਥੇ ਕੋਈ ਗੈਂਗਸਟਰਵਾਦ ਨੂੰ ਠੱਲ ਪਾਉਣ ਦੀ ਗੱਲ ਹੈ ਜੀ, ਉੱਥੇ ਕੋਈ ਕਸਰ ਨਹੀਂ ਰਹਿਣ ਦਿੱਤੀ ਜੀ।
ਪਿਛਲੇ ਦਿਨਾਂ ਦੇ ਵਿੱਚ ਇਹ ਵੀ ਚਰਚਾ ਹੋਈ ਵੀ ਦੇਸ਼ ਦੇ ਪ੍ਰਧਾਨ ਮੰਤਰੀ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਦੌਰਾ ਕਰਕੇ ਗਏ, ਤਾਂ ਜਿਹੜਾ ਪੈਕੇਜ ਕਹਿੰਦੇ ਦੇ ਕੇ ਗਏ ਆ, ਉਹ ਪੈਕੇਜ ਨਾਲ ਸੰਤੁਸ਼ਟੀ ਨਹੀਂ ਹੈ ਪੰਜਾਬ ਦੇ ਲੋਕਾਂ ਨੂੰ।
ਮੇਰੀ ਇੱਕ ਹੀ ਬੇਨਤੀ ਹੈ ਜੀ, ਇਹਨਾਂ ਲੋਕਾਂ ਕੋਲ ਸਿਰਫ ਆਲੋਚਨਾਵਾਂ ਨੇ ਜੀ। ਜਿਸ ਦਿਨ ਮਾਨਯੋਗ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਆਏ ਆ ਜੀ, ਉਹਨਾਂ ਇੱਕ ਰਾਹਤ ਪੈਕੇਜ ਦਿੱਤਾ ਸੋਲਾਂ ਸੌ ਕਰੋੜ ਦਾ ਜੀ। ਉਸ ਤੋਂ ਪਹਿਲਾਂ ਬਾਰਾਂ ਹਜ਼ਾਰ ਕਰੋੜ ਰੁਪਈਆ ਕੇਂਦਰ ਦਾ ਇਹਨਾਂ ਦੇ ਕੋਲ ਪਿਆ ਸੀ ਜੀ। ਇਹ ਜਿਹੜੇ ਹਾਲਾਤ ਕੁਦਰਤੀ ਆਫਤਾਂ ਦੇ ਬਣੇ, ਇਹਦੇ ਪਿੱਛੇ ਵੀ ਇਹਨਾਂ ਦਾ ਬਹੁਤ ਤਕੜਾ ਕਾਰਨ ਹੈ ਜੀ। ਤੁਸੀਂ ਦੇਖਿਆ ਹੋਊਗਾ ਸਾਡੇ ਮਾਨਯੋਗ ਪ੍ਰਦੇਸ਼ ਦੇ ਸੂਬਾ ਕਾਰਜਕਾਰਨੀ ਮੈਂਬਰ ਸ਼੍ਰੀ ਅਸ਼ਵਨੀ ਜੀ, ਪ੍ਰਧਾਨ ਜਾਖੜ ਸਾਹਿਬ ਨੇ ਤੱਥਾਂ ਦੇ ਆਧਾਰ ਤੇ, ਅੰਕੜਿਆਂ ਦੇ ਆਧਾਰ ਤੇ ਇਹਨਾਂ ਲੋਕਾਂ ਨੂੰ ਚੈਲੰਜ ਕੀਤਾ ਜੀ ਕਿ ਦੱਸੋ ਜੀ, ਜਿਹੜਾ ਬਾਰਾਂ ਹਜ਼ਾਰ ਕਰੋੜ ਰੁਪਈਆ ਆਇਆ ਉਹ ਕਿੱਥੇ ਵਰਤਿਆ ਗਿਆ ਜੀ? ਇਹ ਕੇਂਦਰ ਤੇ ਕੋਈ ਵੀ ਆਲੋਚਨਾ ਕਰਨ ਤੋਂ ਪਹਿਲਾਂ ਆਪਣੇ ਪੈਰਾਂ ਥੱਲੇ ਸੋਟੀ ਤਾਂ ਮਾਰਨਾ ਜੀ। ਜਿਹੜਾ ਪੈਸਾ ਆਇਆ ਉਹਦੀ ਦੁਰਵਰਤੋਂ ਕਰਦੇ ਆ ਜੀ। ਜੇ ਕੇਂਦਰ ਕਹਿੰਦਾ ਕਿ ਸਾਡੇ ਕੋਲ ਖੁੱਲ੍ਹਾ ਹੈ, ਲਓ ਤੁਸੀਂ, ਪਰ ਜਿਹੜਾ ਸਾਡੇ ਵੱਲੋਂ ਦਿੱਤਾ ਜਾਂਦਾ ਉਹਦੇ ਬਾਰੇ ਦੱਸੋ ਤਾਂ ਸਹੀ ਕਿੱਥੇ ਵੰਡ ਰਹੇ ਹੋ ਜੀ। ਇਹਨਾਂ ਲੋਕਾਂ ਕੋਲ ਆਲੋਚਨਾਵਾਂ ਨੇ, ਲੋਕ ਭਲੀ ਭਾਂਤ ਸਮਝ ਚੁੱਕੇ ਨੇ, ਇਹਨਾਂ ਲੋਕਾਂ ਦੀਆਂ ਗੱਲਾਂ 'ਚ ਨਹੀਂ ਆਉਣਾ।
ਅਕਾਲੀ ਦਲ ਤੇ ਆਮ ਆਦਮੀ ਪਾਰਟੀ ਨੂੰ ਭੰਬੜ ਭੂਸਾ ਪਿਆ ਵੀ ਮਨਦੀਪ ਸਿੰਘ ਹੋਣੀ ਆ ਗਏ ਨੇ, ਵੀ ਉਹਨਾਂ ਦੀਆਂ ਵੋਟਾਂ ਖਿੱਚ ਸਕਦੇ ਆ। ਮਨਦੀਪ ਦੇ ਆਉਣ ਦੇ ਨਾਲ ਬੀਜੇਪੀ ਨੂੰ ਫਾਇਦਾ ਹੋਵੇਗਾ ਕਿ ਜਾਂ ਨੁਕਸਾਨ ਹੈ?
ਵੇਖੋ ਜੀ, ਇਹ ਲੋਕਾਂ ਦਾ ਫਤਵਾ ਹੈ ਜੀ। ਲੋਕ ਕੰਮ ਦੇਖਦੇ ਨੇ, ਕਿਹੜੀ ਸਰਕਾਰ ਸਾਡੇ ਹੱਕ 'ਚ ਆ ਸਕਦੀ ਹੈ, ਕਿਹੜੀ ਸਰਕਾਰ ਡਿਵੈਲਪਮੈਂਟ ਕਰਾ ਸਕਦੀ ਹੈ। ਤੇ ਲੋਕ ਮਹਿਸੂਸ ਕਰਦੇ ਨੇ ਕਿ ਜਿੱਥੇ ਜਿੱਥੇ ਵੀ ਡਬਲ ਇੰਜਨ ਦੀਆਂ ਸਰਕਾਰਾਂ ਨੇ, ਉੱਥੇ ਉੱਥੇ ਉਹਨਾਂ ਸੂਬਿਆਂ ਦੀ ਨੁਹਾਰ ਬਦਲ ਕੇ ਰੱਖ ਦਿੱਤੀ।
ਤੇ ਲੋਕ ਇਹ ਵੀ ਮਹਿਸੂਸ ਕਰ ਚੁੱਕੇ ਨੇ ਕਿ ਪਿਛਲੇ ਸਾਢੇ ਤਿੰਨ ਚਾਰ ਸਾਲ ਦੇ ਵਿੱਚ ਸਿਰਫ ਇਹਨਾਂ ਲੋਕਾਂ ਨੇ ਗੱਲਾਂ ਕੀਤੀਆਂ ਤੇ ਹਰੇਕ ਵਰਗ ਨੂੰ ਗੁੰਮਰਾਹ ਕੀਤਾ। ਲੋਕ ਵਿਸ਼ਵਾਸ ਕਰਦੇ ਨੇ, ਕਿਉਂਕਿ ਮੈਂ ਤਾਂ ਇੱਕ ਗੱਲ ਬੜੀ ਜ਼ੋਰ ਦੇ ਕੇ ਕਹਿੰਦਾ ਕਿ ਇੱਕ ਵਾਰੀ ਦਾਅ ਸਾਰਿਆਂ ਦਾ ਹੀ ਲੱਗ ਜਾਂਦਾ ਜੀ, ਪਰ ਭਾਰਤੀ ਜਨਤਾ ਪਾਰਟੀ ਕਦੀ ਦਾਅ ਲਾਉਣ ਵਾਲੀ ਰਾਜਨੀਤੀ ਨਹੀਂ ਕਰਦੀ। ਅਸੀਂ ਪੰਜ ਸਾਲ ਤੋਂ ਬਾਅਦ ਅਗਲੇ ਪੰਜ ਸਾਲ ਉਹਨੂੰ ਵੋਟ ਪਾਉਣੀ ਜਿਹਨੇ ਪਹਿਲੇ ਪੰਜ ਸਾਲ ਕੁਝ ਕੀਤਾ ਹੋਵੇ। ਤੇ ਭਾਰਤੀ ਜਨਤਾ ਪਾਰਟੀ ਦਾ ਪਿਛਲੇ ਸਮੇਂ ਤੁਸੀਂ ਦੇਖ ਲਓ, ਸਾਡੇ ਲਾਗੇ ਹਰਿਆਣਾ ਸੂਬਾ ਦੇਖ ਲਓ, ਯੂਪੀ ਦੇਖ ਲਓ, ਛੱਤੀਸਗੜ੍ਹ ਦੇਖ ਲਓ, ਮੱਧ ਪ੍ਰਦੇਸ਼ ਦੇਖ ਲਓ, ਜਿੱਥੇ ਲੋਕਾਂ ਨੇ ਇੱਕ ਵਾਰੀ ਮੌਕਾ ਦੇ ਦਿੱਤਾ ਉੱਥੇ ਲਗਾਤਾਰ ਲੋਕ ਜਿਹੜਾ ਚੋਣ ਨਿਸ਼ਾਨ ਕਮਲ ਦੇ ਫੁੱਲ ਤੇ ਵੋਟ ਪਾ ਕੇ।
ਮੈਂ ਮਨਦੀਪ ਸਿੰਘ ਹੋਣਾ ਦਾ ਸਵਾਲ ਇਸ ਕਰਕੇ ਵੀ ਕੀਤਾ ਵੀ ਸਾਲ ਡੇਢ ਸਾਲ ਪਹਿਲਾਂ ਚੌਵੀ ਦੀਆਂ ਇਲੈਕਸ਼ਨਾਂ ਹੋਈਆਂ ਨੇ, ਉਹਦੇ ਵਿੱਚ ਬਹੁਤ ਵੱਡਾ ਫਤਵਾ ਅੰਮ੍ਰਿਤਪਾਲ ਸਿੰਘ ਹੋਣਾ ਨੂੰ ਮਿਲਿਆ, ਵਾਰਸ ਪੰਜਾਬ ਦੀ ਜਥੇਬੰਦੀ ਪਾਰਟੀ ਨੂੰ। ਹੁਣ ਤਾਂ ਸਿਮਰਨਜੀਤ ਸਿੰਘ ਮਾਨ ਵੀ ਹੈਗੇ ਨੇ ਨਾਲ, ਅਕਾਲੀ ਦਲ ਇੱਕ ਨਵਾਂ ਬਣਿਆ ਜਿਹੜਾ ਜਥੇਦਾਰ ਹਰਪ੍ਰੀਤ ਸਿੰਘ ਵਾਲਾ, ਉਹ ਵੀ ਉਹਨਾਂ ਦੇ ਨਾਲ ਆ। ਉਸ ਚੀਜ਼ ਦਾ ਨੁਕਸਾਨ ਨਹੀਂ ਹੋਊਗਾ ਬਾਕੀ ਪਾਰਟੀਆਂ ਨੂੰ?
ਮੇਰੀ ਇੱਕ ਬੇਨਤੀ ਹੈ ਜੀ, ਹਰੇਕ ਸਮੇਂ ਦੀ ਇਲੈਕਸ਼ਨ ਦੀਆਂ ਆਪਣੀਆਂ ਪਰਿਸਥਿਤੀਆਂ ਨੇ। ਤੁਸੀਂ ਦੋ ਹਜ਼ਾਰ ਬਾਈ ਦੀ ਗੱਲ ਕਰ ਲਓ, ਤੁਸੀਂ ਦੋ ਹਜ਼ਾਰ ਚੌਵੀ ਦੀ ਗੱਲ ਕਰ ਲਓ, ਹੁਣ ਮਾਹੌਲ ਜਿਹੜਾ ਹੈ ਇਸ ਇਲੈਕਸ਼ਨ ਦੀ ਆਪਣੀ ਪਰਿਸਥਿਤੀ ਹੈ। ਲੋਕ ਇਹ ਮਹਿਸੂਸ ਕਰਦੇ ਨੇ ਕਿ ਸਮੇਂ-ਸਮੇਂ ਦੇ ਨਾਲ ਹਰੇਕ ਏਜੰਡੇ ਤੇ ਵੋਟ ਪਾ ਕੇ ਦੇਖ ਲਈਏ ਜੀ। ਪਰ
ਮੈਂ ਸੁਣ ਰਿਹਾ ਸੀਗਾ ਵੀ ਜਿਹੜੇ ਚੌਵੀ ਦੇ ਵਿੱਚ ਅੰਮ੍ਰਿਤਪਾਲ ਹੋਣਾ ਦੇ ਨਾਲ ਬੰਦੇ ਸੀਗੇ, ਉਹ ਬੰਦੇ ਹੁਣ ਅੱਜ ਕੱਲ੍ਹ ਬੀਜੇਪੀ ਦੇ ਵਿੱਚ ਨੇ,
ਅੱਜ ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਦੇਖ ਲਓ ਜੀ, ਤੁਹਾਨੂੰ ਮੋਹਰਲੀ ਗਿਣਤੀ ਦੇ ਵਿੱਚ ਉਹ ਲੋਕ ਜਿਹੜੇ ਭਾਰਤੀ ਜਨਤਾ ਪਾਰਟੀ ਦੀ ਸ਼ਮੂਲੀਅਤ 'ਚ ਨਜ਼ਰ ਆਉਣਗੇ, ਜਿਹੜੇ ਉਸ ਸਮੇਂ ਦੋ ਹਜ਼ਾਰ ਚੌਵੀ ਦੇ ਵਿੱਚ ਜਿਨ੍ਹਾਂ ਵੋਟ ਪਾਈ।
ਜਿਹੜੇ ਅੰਮ੍ਰਿਤਪਾਲ ਨੂੰ ਵੋਟ ਪਾਈ ਸੀ। ਹੁਣ ਕੀ ਮਹਿਸੂਸ ਕਰਦੇ ਨੇ?
ਮਹਿਸੂਸ ਉਹ ਇਹਨਾਂ ਹਾਲਾਤਾਂ ਤੋਂ ਮਹਿਸੂਸ ਕਰਦੇ ਆ ਕਿ ਅੱਜ ਦੀ ਡੇਟ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਪ੍ਰਤੀ ਵਿਸ਼ਵਾਸ ਦੇਖ ਰਹੇ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਪ੍ਰਤੀ ਵਿਸ਼ਵਾਸ ਦੇਖ ਰਹੇ ਨੇ ਕਿ ਜੇ ਅਸੀਂ ਆਪਣੇ ਇਲਾਕੇ ਦੀ ਡਿਵੈਲਪਮੈਂਟ ਚਾਹੁੰਦੇ ਆ, ਜੇ ਆਪਣੇ ਇਲਾਕੇ ਦੇ ਵਿੱਚ ਕਾਨੂੰਨੀ ਵਿਵਸਥਾ ਠੀਕ ਚਾਹੁੰਦੇ ਆ, ਤੇ ਭਾਜਪਾ ਤੋਂ ਬਿਨਾਂ ਜਿਹੜੀ ਉਹ ਅਸੰਭਵ ਆ।
ਇਸ ਇਸ ਸਰਕਾਰ ਦੇ ਵਿੱਚ ਜਿਮਨੀ ਚੋਣਾਂ ਬਹੁਤ ਹੋਈਆਂ ਨੇ ਤੇ ਜਿਮਨੀ ਚੋਣਾਂ ਦੇ ਰਿਜ਼ਲਟ ਜਦੋਂ ਵੀ ਆਏ ਨੇ ਤਾਂ ਉਸ ਤੋਂ ਬਾਅਦ ਇੱਕ ਚਰਚਾ ਜ਼ਰੂਰ ਹੋਈ ਹੈ ਕਿ ਜੇ ਅਕਾਲੀ ਤੇ ਬੀਜੇਪੀ ਇਕੱਠੇ ਹੁੰਦੇ ਤਾਂ ਸ਼ਾਇਦ ਜਿੱਤ ਜਾਂਦੇ, ਕਿਉਂਕਿ ਵੋਟਾਂ ਇਦਾਂ ਨੇ ਡਿਵਾਈਡ ਹੋ ਜਾਂਦੀਆਂ ਨੇ। ਤੁਸੀਂ ਮਹਿਸੂਸ ਕਰਦੇ ਹੋ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਅਤੇ ਬੀਜੇਪੀ ਦਾ ਗੱਠਜੋੜ ਭਵਿੱਖ 'ਚ ਹੋ ਜਾਣਾ ਚਾਹੀਦਾ? ਨਿੱਜੀ ਤੌਰ ਦੇ ਉੱਪਰ ਦੱਸਿਓ।
ਮੇਰੀ ਮੇਰੀ ਇੱਕ ਹੀ ਬੇਨਤੀ ਹੈ ਜੀ, ਮੈਂ ਭਾਰਤੀ ਜਨਤਾ ਪਾਰਟੀ ਦਾ ਵਰਕਰ ਹਾਂ। ਇਹ ਫੈਸਲੇ ਸੀਨੀਅਰ ਲੀਡਰਸ਼ਿਪ ਦੇ ਨੇ।
ਹੂੰ
ਭਾਰਤੀ ਜਨਤਾ ਪਾਰਟੀ ਇੱਕ ਸੌ ਸਤਾਰਾਂ ਸੀਟਾਂ ਦੀ ਤਿਆਰੀ ਦੇ ਵਿੱਚ, ਕਿਉਂਕਿ ਲੋਕ ਜਿਹੜਾ ਭਵਿੱਖ ਆ ਉਹ ਭਾਰਤੀ ਜਨਤਾ ਪਾਰਟੀ 'ਚ ਦੇਖ ਰਹੇ ਨੇ।
ਹੂੰ
ਮੈਂ ਇਸ ਗੱਲ ਤੇ ਕੋਈ ਟਿੱਪਣੀ ਨਹੀਂ ਕਰੂੰਗਾ, ਕਿਉਂਕਿ ਜਿਹੜੇ ਫੈਸਲੇ ਸੀਨੀਅਰ ਲੀਡਰਸ਼ਿਪ ਨੇ ਉਹਨਾਂ ਦੇ ਮੂੰਹ ਦੇ ਸ਼ਬਦ ਜਿਹੜੇ ਉਹ ਉਹੀ ਦੱਸ ਸਕਦੇ ਨੇ।
ਹੂੰ
ਪਰ ਫਿਲਹਾਲ ਜਿਹੜੀ ਭਾਰਤੀ ਜਨਤਾ ਪਾਰਟੀ ਪੂਰੀ ਸਮਰੱਥ ਹੈ ਇੱਕ ਇੱਕ ਵਿਧਾਨ ਸਭਾ ਦੇ ਵਿੱਚ ਇਲੈਕਸ਼ਨ ਲੜਨ 'ਚ। ਤੁਸੀਂ ਦੇਖਿਓ ਇੱਥੇ ਤਰਨਤਾਰਨ ਵਿਧਾਨ ਸਭਾ ਜਿਮਨੀ ਦੇ ਵਿੱਚ ਕਮਲ ਦਾ ਫੁੱਲ ਬੜੀ ਵੱਡੀ ਤਾਦਾਦ 'ਚ ਤੁਹਾਨੂੰ ਖਿਲਦਾ ਨਜ਼ਰ ਆਊ।
ਹੂੰ ਠੀਕ ਹੈ ਸੰਧੂ ਸਾਹਿਬ, ਬਹੁਤ ਬਹੁਤ ਧੰਨਵਾਦ। ਹਰਜੀਤ ਸਿੰਘ ਸੰਧੂ ਜਿਹੜਾ ਵੱਡਾ ਦਾਅਵਾ ਕਰ ਰਹੇ ਨੇ ਕਿ ਇਸ ਇਲੈਕਸ਼ਨ ਦੇ ਵਿੱਚ ਕਮਲ ਦਾ ਫੁੱਲ ਬਹੁਤ ਸਾਰਾ ਖਿੜ ਕੇ ਲੋਕਾਂ ਦੇ ਸਾਹਮਣੇ ਆਏਗਾ। ਕੈਮਰਾਮੈਨ ਗੁਲਚੰਦ ਦੇ ਨਾਲ ਮਨਦੀਪ ਸਿੰਘ, daily post punjabi.